ਭਾਰਤ ਪਾਕਿਸਤਾਨ ਦੇ ਵਿੱਚ ਸੀਜ਼ ਫਾਇਰ ਦੇ 25 ਘੰਟੇ ਬਾਅਦ ਐਤਵਾਰ ਨੂੰ ਤਿੰਨ ਸੈਨਾਵਾਂ ਨੇ ਪ੍ਰੈਸ ਕਾਨਫਰੰਸ ਕੀਤੀ। ਇਸ ਵਿੱਚ Director General of Military Operation Lieutenant General Rajiv Ghai, Vice Admiral AN Pramod ਤੇ ਏਅਰ ਮਾਰਸ਼ਲ ਅਵਸ਼ੇਦ ਕੁਮਾਰ ਭਾਰਤੀ ਨੇ Operation Sindoor ਦੀ ਜਾਣਕਾਰੀ ਦਿੱਤੀ। ਇਸ ਮੌਕੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਹਿਲਗਾਮ ਹਮਲੇ ਵਿੱਚ ਕਿਸ ਬਾਬਰਤਾ ਨਾਲ 26 ਲੋਕਾਂ ਨੂੰ ਮਾਰਿਆ ਗਿਆ ਸੀ ਤੇ ਇਸ ਤੋਂ ਬਾਅਦ ਭਾਰਤੀ ਫੌਜ ਨੇ ਪਾਕਿਸਤਾਨ ਤੇ ਪਾਕ ਸਥਿਤ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ ਸੀ। ਇਸ ਨਾਲ ਦੁਸ਼ਮਣਾਂ ਦਾ ਭਾਰੀ ਨੁਕਸਾਨ ਹੋਇਆ। ਘਈ ਨੇ ਦੱਸਿਆ ਕਿ Operation Sindoor ਦੇ ਤਹਿਤ 7 ਮਈ ਨੂੰ ਹੋਈ ਕਾਰਵਾਈ ਵਿੱਚ ਸਰਹੱਦ ਪਾਰ 9 ਟਿਕਾਣੇ ਤੇ ਅਸੀਂ 1000 ਅੱਤਵਾਦੀ ਢੇਰ ਕੀਤੇ ਨੇ। ਭਾਰਤ ਪਾਕਿਸਤਾਨ ਦੇ ਵਿੱਚ ਸੀਜ਼ ਫਾਇਰ ਦੇ 25 ਘੰਟੇ ਬਾਅਦ ਐਤਵਾਰ ਨੂੰ ਤਿੰਨ ਸੈਨਾਵਾਂ ਨੇ ਪ੍ਰੈਸ ਕਾਨਫਰੰਸ ਕੀਤੀ। ਇਸ ਵਿੱਚ Director General of Military Operation Lieutenant General Rajiv Ghai, Vice Admiral AN Pramod ਤੇ ਏਅਰ ਮਾਰਸ਼ਲ ਅਵਸ਼ੇਦ ਕੁਮਾਰ ਭਾਰਤੀ ਨੇ Operation Sindoor ਦੀ ਜਾਣਕਾਰੀ ਦਿੱਤੀ। ਇਸ ਮੌਕੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਹਿਲਗਾਮ ਹਮਲੇ ਵਿੱਚ ਕਿਸ ਬਾਬਰਤਾ ਨਾਲ 26 ਲੋਕਾਂ ਨੂੰ ਮਾਰਿਆ ਗਿਆ ਸੀ ਤੇ ਇਸ ਤੋਂ ਬਾਅਦ ਭਾਰਤੀ ਫੌਜ ਨੇ ਪਾਕਿਸਤਾਨ ਤੇ ਪਾਕ ਸਥਿਤ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ ਸੀ। ਇਸ ਨਾਲ ਦੁਸ਼ਮਣਾਂ ਦਾ ਭਾਰੀ ਨੁਕਸਾਨ ਹੋਇਆ। ਘਈ ਨੇ ਦੱਸਿਆ ਕਿ Operation Sindoor ਦੇ ਤਹਿਤ 7 ਮਈ ਨੂੰ ਹੋਈ ਕਾਰਵਾਈ ਵਿੱਚ ਸਰਹੱਦ ਪਾਰ 9 ਟਿਕਾਣੇ ਤੇ ਅਸੀਂ 1000 ਅੱਤਵਾਦੀ ਢੇਰ ਕੀਤੇ ਨੇ। ਭਾਰਤ ਪਾਕਿਸਤਾਨ ਦੇ ਵਿੱਚ ਸੀਜ਼ ਫਾਇਰ ਦੇ 25 ਘੰਟੇ ਬਾਅਦ ਐਤਵਾਰ ਨੂੰ ਤਿੰਨ ਸੈਨਾਵਾਂ ਨੇ ਪ੍ਰੈਸ ਕਾਨਫਰੰਸ ਕੀਤੀ। ਇਸ ਵਿੱਚ Director General of Military Operation Lieutenant General Rajiv Ghai, Vice Admiral AN Pramod ਤੇ ਏਅਰ ਮਾਰਸ਼ਲ ਅਵਸ਼ੇਦ ਕੁਮਾਰ ਭਾਰਤੀ ਨੇ Operation Sindoor ਦੀ ਜਾਣਕਾਰੀ ਦਿੱਤੀ। ਇਸ ਮੌਕੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਹਿਲਗਾਮ ਹਮਲੇ ਵਿੱਚ ਕਿਸ ਬਾਬਰਤਾ ਨਾਲ 26 ਲੋਕਾਂ ਨੂੰ ਮਾਰਿਆ ਗਿਆ ਸੀ ਤੇ ਇਸ ਤੋਂ ਬਾਅਦ ਭਾਰਤੀ ਫੌਜ ਨੇ ਪਾਕਿਸਤਾਨ ਤੇ ਪਾਕ ਸਥਿਤ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ ਸੀ। ਇਸ ਨਾਲ ਦੁਸ਼ਮਣਾਂ ਦਾ ਭਾਰੀ ਨੁਕਸਾਨ ਹੋਇਆ। ਘਈ ਨੇ ਦੱਸਿਆ ਕਿ Operation Sindoor ਦੇ ਤਹਿਤ 7 ਮਈ ਨੂੰ ਹੋਈ ਕਾਰਵਾਈ ਵਿੱਚ ਸਰਹੱਦ ਪਾਰ 9 ਟਿਕਾਣੇ ਤੇ ਅਸੀਂ 1000 ਅੱਤਵਾਦੀ ਢੇਰ ਕੀਤੇ ਨੇ। ਭਾਰਤ ਪਾਕਿਸਤਾਨ ਦੇ ਵਿੱਚ ਸੀਜ਼ ਫਾਇਰ ਦੇ 25 ਘੰਟੇ ਬਾਅਦ ਐਤਵਾਰ ਨੂੰ ਤਿੰਨ ਸੈਨਾਵਾਂ ਨੇ ਪ੍ਰੈਸ ਕਾਨਫਰੰਸ ਕੀਤੀ। ਇਸ ਵਿੱਚ Director General of Military Operation Lieutenant General Rajiv Ghai, Vice Admiral AN Pramod ਤੇ ਏਅਰ ਮਾਰਸ਼ਲ ਅਵਸ਼ੇਦ ਕੁਮਾਰ ਭਾਰਤੀ ਨੇ Operation Sindoor ਦੀ ਜਾਣਕਾਰੀ ਦਿੱਤੀ। ਇਸ ਮੌਕੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਹਿਲਗਾਮ ਹਮਲੇ ਵਿੱਚ ਕਿਸ ਬਾਬਰਤਾ ਨਾਲ 26 ਲੋਕਾਂ ਨੂੰ ਮਾਰਿਆ ਗਿਆ ਸੀ ਤੇ ਇਸ ਤੋਂ ਬਾਅਦ ਭਾਰਤੀ ਫੌਜ ਨੇ ਪਾਕਿਸਤਾਨ ਤੇ ਪਾਕ ਸਥਿਤ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ ਸੀ। ਇਸ ਨਾਲ ਦੁਸ਼ਮਣਾਂ ਦਾ ਭਾਰੀ ਨੁਕਸਾਨ ਹੋਇਆ। ਘਈ ਨੇ ਦੱਸਿਆ ਕਿ Operation Sindoor ਦੇ ਤਹਿਤ 7 ਮਈ ਨੂੰ ਹੋਈ ਕਾਰਵਾਈ ਵਿੱਚ ਸਰਹੱਦ ਪਾਰ 9 ਟਿਕਾਣੇ ਤੇ ਅਸੀਂ 1000 ਅੱਤਵਾਦੀ ਢੇਰ ਕੀਤੇ ਨੇ। ਭਾਰਤ ਪਾਕਿਸਤਾਨ ਦੇ ਵਿੱਚ ਸੀਜ਼ ਫਾਇਰ ਦੇ 25 ਘੰਟੇ ਬਾਅਦ ਐਤਵਾਰ ਨੂੰ ਤਿੰਨ ਸੈਨਾਵਾਂ ਨੇ ਪ੍ਰੈਸ ਕਾਨਫਰੰਸ ਕੀਤੀ। ਇਸ ਵਿੱਚ Director General of Military Operation Lieutenant General Rajiv Ghai, Vice Admiral AN Pramod ਤੇ ਏਅਰ ਮਾਰਸ਼ਲ ਅਵਸ਼ੇਦ ਕੁਮਾਰ ਭਾਰਤੀ ਨੇ Operation Sindoor ਦੀ ਜਾਣਕਾਰੀ ਦਿੱਤੀ। ਇਸ ਮੌਕੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਹਿਲਗਾਮ ਹਮਲੇ ਵਿੱਚ ਕਿਸ ਬਰਬਰਤਾ ਨਾਲ 26 ਲੋਕਾਂ ਨੂੰ ਮਾਰਿਆ ਗਿਆ ਸੀ ਤੇ ਇਸ ਤੋਂ ਬਾਅਦ ਭਾਰਤੀ ਫੌਜ ਨੇ ਪਾਕਿਸਤਾਨ ਤੇ ਪਾਕ ਸਥਿਤ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ ਸੀ। ਇਸ ਨਾਲ ਦੁਸ਼ਮਣਾਂ ਦਾ ਭਾਰੀ ਨੁਕਸਾਨ ਹੋਇਆ। ਘਈ ਨੇ ਦੱਸਿਆ ਕਿ operation sindoor ਦੇ ਤਹਿਤ 7 ਮਈ ਨੂੰ ਹੋਈ ਕਾਰਵਾਈ ਵਿੱਚ ਸਰਹੱਦ ਪਾਰ 9 ਟਿਕਾਣਿਆਂ ਤੇ ਅਸੀਂ 1000 ਅੱਤਵਾਦੀ ਢੇਰ ਕੀਤੇ ਨੇ।